ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। I hope ਸਾਰੇ ਠੀਕ ਠਾਕ ਹੋਵੋਗੇ, ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ ਤੇ welcome ਹੈ ਤੁਹਾਡਾ ਮੀਤ ਐਂਡ ਪ੍ਰੀਤ ਵਲੌਗਸ ਤੇ। ਤੇ ਅੱਜ ਤੁਹਾਡੇ ਸਾਰਿਆਂ ਲਈ ਅਸੀਂ ਬਣਾ ਰਹੇ ਹਾਂ ਬਹੁਤ ਹੀ ਫੇਵਰੇਟ ਚੀਜ਼, ਜਿਹੜੇ ਪੰਜਾਬੀ ਬਹੁਤ ਖੁਸ਼ ਹੋ ਕੇ ਖਾਂਦੇ ਨੇ ਤੇ ਪੰਜਾਬੀਆਂ ਦੀ ਮੋਸਟ ਫੇਵਰੇਟ ਚੀਜ਼ ਆ, ਤੇ ਉਹ ਉਹ ਬਣਾਉਂਗੇ ਅੱਜ ਅਸੀਂ। ਤੁਸੀਂ ਗੈਸ ਕਰੋ ਕੀ ਬਣਾਉਂਗੇ, ਨਹੀਂ ਤਾਂ ਤੁਹਾਨੂੰ ਮੈਂ ਦੱਸ ਦਿੰਦੀ ਹਾਂ। ਪੰਜਾਬੀਆਂ ਦੀ ਫੇਵਰੇਟ ਡਿਸ਼ ਕੜ੍ਹੀ ਪਕੌੜਾ, ਜਿਹੜਾ ਕਿ ਸਾਰੇ ਬਹੁਤ ਖੁਸ਼ ਹੋ ਕੇ ਖਾਂਦੇ ਨੇ। ਕੜ੍ਹੀ ਨਾਲ ਚੌਲ ਵੀ ਖਾਂਦੇ ਨੇ ਕਈ, ਕੜ੍ਹੀ ਨਾਲ ਰੋਟੀ ਵੀ ਖਾਂਦੇ ਨੇ, ਤੇ ਕੜ੍ਹੀ ਤਾਂ ਆਲਮੋਸਟ ਸਾਰੇ ਪੰਜਾਬੀਆਂ ਦੀ ਫੇਵਰੇਟ ਡਿਸ਼ ਆ, ਰੈਸਪੀ ਆ, ਸਬਜ਼ੀ ਆ ਇੱਕ ਤਰ੍ਹਾਂ ਦੀ, ਤੇ ਉਹ ਅੱਜ ਅਸੀਂ ਬਣਾਉਣ ਲੱਗੇ ਹਾਂ। ਆਓ ਤੁਹਾਨੂੰ ਮਿਲਦੇ ਹਾਂ ਅਸੀਂ, ਸਾਰਾ ਸਮਾਨ ਆਪਣਾ ਰੈਡੀ ਕੀਤਾ ਹੋਇਆ। ਇਹ ਨੇ ਸੁੱਕੀਆਂ ਹਰੀਆਂ ਮਿਰਚਾਂ ਤੇ ਨਾਲ ਕਾਲੀ ਮਿਰਚ, ਸੁੱਕੀ ਲਾਲ ਮਿਰਚ ਸੌਰੀ, ਤੇ ਨਾਲ ਕਾਲੀ ਮਿਰਚ, ਮਿਸਟੇਕ ਹੋ ਗਈ।
ਲਾਲ ਮਿਰਚ,
ਇਹ ਹਰੀ ਮਿਰਚ ਕੁੱਟੀ ਹੋਈ, ਇਹ ਅਦਰਕ ਲਸਣ ਦਾ ਪੇਸਟ, ਅਦਰਕ ਦਾ, ਇਹ ਲਸਣ ਦਾ, ਅਲੱਗ-ਅਲੱਗ ਆ, ਮਿਕਸ ਨਹੀਂ ਕੀਤਾ ਅੱਜ ਅਸੀਂ। ਇਹ ਹੈ ਟਮਾਟਰ, ਇਹ ਹੈ ਇੱਕ ਕੌਲੀ ਦਹੀਂ, ਇਹ ਹੈ ਕੱਟਿਆ ਹੋਇਆ ਪਿਆਜ਼, ਤੇ ਉਸ ਤੋਂ ਬਾਅਦ ਇਹ ਪਕੌੜੀਆਂ ਵਾਸਤੇ ਅਸੀਂ ਕਰ ਲਿਆ ਬੈਟਰ ਤਿਆਰ, ਬੇਸਨ ਦੇ ਵਿੱਚ ਪਾਣੀ ਪਾ ਕੇ ਪੂਰਾ ਰੈਡੀ ਕਰ ਲਿਆ। ਉਸ ਤੋਂ ਬਾਅਦ
ਇੱਕ ਚੁਟਕੀ ਇਹਦੇ ਵਿੱਚ ਇੱਕ ਚੁਟਕੀ ਮਿੱਠਾ ਸੋਡਾ ਵੀ ਪਾਇਆ ਤਾਂ ਕਿ ਸਾਡੇ ਜੋ ਪਕੌੜੀਆਂ ਬਣਾਉਣੀਆਂ ਉਹ ਬਿਲਕੁਲ ਫਲੱਫੀ ਫਲੱਫੀ ਤੇ ਵਧੀਆ ਬਣਨ।
ਕਿਉਂਕਿ
ਇੱਕ ਸਿਰਫ ਇੱਕ ਚੁਟਕੀ, ਇੱਕ ਪਿੰਚ ਆਪਾਂ ਨੇ ਇਹਦੇ ਵਿੱਚ ਮਿੱਠਾ ਸੋਡਾ ਪਾਉਣਾ।
ਠੀਕ ਹੈ ਜੀ। ਉਸ ਤੋਂ ਬਾਅਦ ਅਸੀਂ ਕਰ ਲਿਆ ਆਪਣਾ ਕੜਾਹੀ ਵਿੱਚ ਪਾ ਲਿਆ ਤੇਲ, ਇਹਨੂੰ ਹੁਣ ਅਸੀਂ ਥੋੜ੍ਹਾ ਜਿਹਾ ਕਰ ਲਾਂਗੇ ਗਰਮ। ਉਸ ਤੋਂ ਬਾਅਦ ਅਸੀਂ ਇਸ 'ਚ ਪਾਉਂਗੇ ਪਕੌੜੀਆਂ ਜਿਹੜੀਆਂ ਅਸੀਂ ਪਾਉਣੀਆਂ ਨੇ ਕੜ੍ਹੀ ਦੇ ਵਿੱਚ। ਉਹਨਾਂ ਨੂੰ ਅਸੀਂ ਪਹਿਲਾਂ ਸਭ ਤੋਂ ਪਹਿਲਾਂ ਉਹਨਾਂ ਨੂੰ ਕਰਾਂਗੇ ਅਸੀਂ ਰੈਡੀ।
ਲਓ ਜੀ, ਹੁਣ ਆਪ ਸਾਡਾ ਤੇਲ ਹੋ ਗਿਆ ਗਰਮ। ਅਸੀਂ ਹੁਣ ਇਹਦੇ ਵਿੱਚ ਪਕੌੜੇ ਬਣਾਉਣ ਲੱਗੇ ਹਾਂ ਜੋ ਕੜ੍ਹੀ ਦੇ ਵਿੱਚ ਅਸੀਂ ਪਾਉਣੇ ਨੇ। ਅਸੀਂ ਪਕੌੜੇ ਬਣਾਉਣੇ ਬਿਲਕੁਲ ਛੋਟੇ ਛੋਟੇ ਪਕੌੜੇ ਟਾਈਪ, ਠੀਕ ਹੈ।
ਅਸੀਂ ਜ਼ਿਆਦਾ ਵੱਡੇ ਪਕੌੜੇ ਨਹੀਂ ਬਣਾਵਾਂਗੇ ਕਿਉਂਕਿ ਇਹ ਫੁੱਲ ਵੀ ਜਾਂਦੇ ਨੇ ਕੜ੍ਹੀ ਵਿੱਚ ਪੈ ਕੇ, ਇਸ ਕਰਕੇ ਇਹ ਬਿਲਕੁਲ ਛੋਟੇ ਛੋਟੇ ਬਣਾਉਂਗੇ। ਫਲੱਫੀ ਤਾਂ ਵੈਸੇ ਵੀ ਇਹਨਾਂ ਨੇ ਬਣਨਾ ਹੀ ਆ, ਪਰ ਕੜ੍ਹੀ 'ਚ ਜਾ ਕੇ ਇਹ ਥੋੜ੍ਹੇ ਜਿਹੇ ਜ਼ਿਆਦਾ ਹੋਣਗੇ। ਜੇ ਜ਼ਿਆਦਾ ਵੱਡੇ ਬਣਾ ਲੈਂਦੇ ਫਿਰ ਉਹ ਮਜ਼ਾ ਜਿਹਾ ਨਹੀਂ ਆਉਂਦਾ ਹੈਗਾ ਕੜ੍ਹੀ ਦਾ, ਇਸ ਕਰਕੇ ਅਸੀਂ ਛੋਟੇ ਛੋਟੇ ਬਣਾ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਇਹ ਸਾਡੀਆਂ ਜਿਹੜੀਆਂ ਛੋਟੇ ਛੋਟੀਆਂ ਪਕੌੜੀਆਂ ਨੇ ਕਿਵੇਂ ਫੁੱਲ ਰਹੀਆਂ ਨੇ, ਕਿਉਂਕਿ ਇਹ 'ਚ ਅਸੀਂ ਪਾਇਆ ਹੋਇਆ ਮਿੱਠਾ ਸੋਡਾ ਇਹ ਸਿਰਫ ਇੱਕ।
ਇੱਕ ਚੁਟਕੀ।
ਲਓ ਜੀ, ਸਾਡੇ ਪਕੌੜੇ ਹੋ ਗਏ ਰੈਡੀ। ਹੁਣ ਇਹਨਾਂ ਨੂੰ ਅਸੀਂ ਪਲੇਟ 'ਚ ਕੱਢਾਂਗੇ। ਆਹ ਦੇਖੋ ਜੀ ਕਿੰਨੇ ਸੋਹਣੇ ਲੱਗ ਰਹੇ ਨੇ ਇਹ, ਛੋਟੇ ਛੋਟੇ ਕਿਊਟ ਕਿਊਟ ਜਿਹੇ।
ਬਣ ਗਏ, ਕਿੰਨੇ ਸੋਹਣੇ ਹੋ ਗਏ ਇਹ ਬਰਾਊਨ। ਦੇਖੋ ਤੁਸੀਂ ਕਿੱਦਾਂ ਫਲਫੀ ਹੋ ਜਾਂਦੇ ਨੇ ਤੇਲ 'ਚ ਪੈਂਦੇ ਨਾਲ। ਦੇਖੋ ਕਿੱਦਾਂ ਫੁੱਲ ਰਹੇ ਨੇ ਇਹ, ਦੇਖੋ ਕਿੰਨੇ ਅੱਛੇ ਲੱਗ ਰਹੇ ਨੇ, ਕਿੰਨੇ ਫਲਫੀ ਫਲਫੀ ਹੋ ਰਹੇ ਨੇ, ਤੁਸੀਂ ਆਪ ਦੇਖ ਸਕਦੇ ਹੋ। ਬਸ।
ਕੜ੍ਹੀ ਵਿੱਚ ਪਕੌੜੇ ਪਾਉਣੇ ਸੀ, ਉਹ ਆਪਣੇ ਬਿਲਕੁਲ ਰੈਡੀ ਨੇ। ਜੋ ਕੜ੍ਹੀ ਬਣਾਉਣ ਵਾਸਤੇ ਬੇਸਣ ਅਤੇ ਦਹੀਂ ਦਾ ਘੋਲ ਆਪਾਂ ਨੇ ਤਿਆਰ ਕੀਤਾ ਸੀ, ਉਹ ਹੁਣ ਤਿਆਰ ਹੋ ਗਿਆ।
ਐਵੇਂ ਦਾ ਬਣਾਉਣਾ ਘੋਲ, ਬਿਲਕੁਲ ਪਤਲਾ।
ਠੀਕ ਆ। ਅਤੇ ਹੁਣ ਆਪਾਂ ਇਹਨੂੰ ਤੜਕਾ ਲਾਵਾਂਗੇ ਕੜ੍ਹੀ ਨੂੰ, ਠੀਕ ਆ। ਸਭ ਤੋਂ ਪਹਿਲਾਂ ਇਹਦੇ ਵਿੱਚ ਅਸੀਂ ਪਾਵਾਂਗੇ ਮੇਥੀ ਦਾਣਾ। ਉਸ ਤੋਂ ਬਾਅਦ ਇਹਦੇ ਵਿੱਚ ਪਾ ਦਾਂਗੇ ਥੋੜ੍ਹੀ ਜਿਹੀ ਸੁੱਕੀ ਲਾਲ ਮਿਰਚ ਅਤੇ ਜੀਰਾ।
ਤੇ ਕਾਲੀਆਂ ਮਿਰਚਾਂ।
ਫਿਰ ਇਹਦੇ ਵਿੱਚ ਪਾਵਾਂਗੇ ਲਸਣ ਦਾ ਪੇਸਟ। ਲਸਣ ਦੇ ਪੇਸਟ ਤੋਂ ਥੋੜ੍ਹਾ ਜਿਹਾ ਲਾਲ ਹੋਣ ਦੋ, ਥੋੜ੍ਹਾ ਬਰਾਊਨ ਹੋਣ ਤੋਂ ਬਾਅਦ, ਲਾਈਟ ਬਰਾਊਨ ਹੋ ਗਿਆ, ਫਿਰ ਅਸੀਂ ਇਹਦੇ ਵਿੱਚ ਪਾ ਦਾਂਗੇ ਅਦਰਕ ਦਾ ਪੇਸਟ। ਦੇਖੋ, ਜਿਹੜੀਆਂ ਅਸੀਂ ਸੁੱਕੀਆਂ ਮਿਰਚਾਂ ਪਾਈਆਂ ਸੀ, ਉਹ ਸੁੱਕੀਆਂ ਮਿਰਚਾਂ ਵੀ ਕਿਸ ਤਰ੍ਹਾਂ ਲਾਲ ਹੋ ਗਈਆਂ। ਇਹਨਾਂ ਦੀ ਇਹ ਸੁੱਕੀ ਲਾਲ ਮਿਰਚ ਦਾ ਨਾਲੇ ਟੇਸਟ ਵਧੀਆ ਆਉਂਦਾ, ਨਾਲੇ ਇਹਦੇ ਵਿੱਚ ਕੜ੍ਹੀ ਦੀ ਕੜ੍ਹੀ ਦੇ ਵਿੱਚ ਇਹਦੀ ਲੁੱਕ ਬਹੁਤ ਵਧੀਆ ਆਉਂਦੀ। ਠੀਕ ਹੈ ਜੀ। ਪਾ ਦਾਂਗੇ ਹਰੀ ਮਿਰਚ ਵੀ ਪਾ ਦਾਂਗੇ, ਕਿਉਂਕਿ ਬਾਅਦ 'ਚ ਪਾਉਣ ਨਾਲ ਫਿਰ ਹਰੀ ਮਿਰਚ ਸਾਡੀ ਕੱਚੀ ਰਹਿ ਜੂਗੀ। ਹੁਣ ਇਹ ਵੀ ਨਾਲ ਹੀ ਭੁੰਨੀ ਜਾਊ। ਹੁਣ ਮਸਾਲੇ ਨੂੰ ਅਸੀਂ ਚੰਗੀ ਤਰ੍ਹਾਂ ਇਹਨੂੰ ਪਿਆਜ਼ ਨੂੰ ਬਰਾਊਨ ਕਰਨਾ।
ਕੜ੍ਹੀ ਤਾਂ ਅਸੀਂ ਖਾਣੀ ਆ ਦੁਪਹਿਰ ਨੂੰ, ਉਸ ਤੋਂ ਬਾਅਦ ਅਸੀਂ ਬ੍ਰੇਕਫਾਸਟ ਜੋ ਖਾਣਾ ਉਹਦੇ ਲਈ ਮੈਂ ਰੈਡੀ ਕਰ ਰਹੀ ਹਾਂ ਪਿਆਜ਼ ਵਾਲੇ ਪਰੌਂਠੇ। ਉਹਦੇ 'ਤੇ ਮੈਂ ਪਾਇਆ ਥੋੜ੍ਹਾ ਜਿਹਾ ਪਿਆਜ਼, ਥੋੜ੍ਹਾ ਜਿਹਾ ਬੇਸਣ, ਆਟੇ ਇਹਦੇ ਵਿੱਚ ਗੁੰਨਣਾ ਹੈ। ਥੋੜ੍ਹਾ ਜਿਹਾ ਮੈਂ ਪਾ ਰਹੀ ਹਾਂ ਹਰਾ ਧਨੀਆ, ਹਰੀਆਂ ਮਿਰਚਾਂ ਵੀ ਪਾਈਆਂ ਨੇ ਅਤੇ ਇਹਨਾਂ ਨੂੰ ਗੁੰਨ ਲੂੰਗੀ ਚੰਗੀ ਤਰ੍ਹਾਂ, ਜਿੱਦਾਂ ਆਪਾਂ ਆਟਾ ਗੁੰਨਦੇ ਹਾਂ, ਸਾਰਾ ਸਮਾਨ ਪਾ ਕੇ, ਨਮਕ ਵਗੈਰਾ ਪਾ ਕੇ ਇਹਦੇ ਵਿੱਚ। ਅਤੇ ਉਸ ਤੋਂ ਬਾਅਦ ਤੁਹਾਨੂੰ ਪਰੌਂਠੇ ਬਣਾ ਕੇ ਦਿਖਾਉਂਦੀ ਹਾਂ, ਤੁਸੀਂ ਦੇਖਿਓ ਕਿੰਨੇ ਯਮੀ ਬਣਦੇ ਨੇ। ਤੁਸੀਂ ਟਰਾਈ ਜ਼ਰੂਰ ਕਰਿਓ ਇਹ ਵਾਲੇ ਪਰੌਂਠੇ ਬ੍ਰੇਕਫਾਸਟ ਖਾਣ ਲਈ, ਬਿਲਕੁਲ ਲਾਈਟ ਵੇਟ ਵੀ, ਕੋਈ ਇੰਨੇ ਹੈਵੀ ਨਹੀਂ ਹੁੰਦੇ ਹੈਗੇ ਇਹ, ਬਹੁਤ ਯੰਮੀ ਲੱਗਦੇ ਨੇ ਇਹ। ਆਪਾਂ ਦਹੀਂ ਲੈ ਕੇ ਨਾਲ ਇਹਨਾਂ ਨੂੰ ਖਾ ਸਕਦੇ ਹਾਂ ਅਤੇ ਬਹੁਤ ਸਵਾਦਿਸ਼ਟ ਬਣਦੇ ਨੇ।
ਹੁਣ ਆਪਣਾ ਮਸਾਲਾ ਹੋ ਗਿਆ ਰੈਡੀ। ਅਸੀਂ ਪਹਿਲਾਂ ਥੋੜ੍ਹਾ ਜਿਹਾ ਨਮਕ ਅਸੀਂ ਪਹਿਲਾਂ ਪਾਇਆ ਸੀ, ਥੋੜ੍ਹਾ ਨਮਕ ਅਸੀਂ ਹੁਣ ਪਾਵਾਂਗੇ। ਇਹਦੇ ਵਿੱਚ ਅਸੀਂ ਥੋੜ੍ਹਾ ਜਿਹਾ ਪਾਇਆ ਗਰਮ ਮਸਾਲਾ ਅਤੇ ਹਲਦੀ। ਅਸੀਂ ਇਹਨੂੰ ਮਸਾਲੇ ਨੂੰ ਪਹਿਲਾਂ ਚੰਗੀ ਤਰ੍ਹਾਂ ਭੁੰਨਾਂਗੇ, ਜਦੋਂ ਤੱਕ ਇਹਦਾ ਤੇਲ ਸੈਪਰੇਟ ਨਹੀਂ ਹੁੰਦਾ।
ਬਿਲਕੁਲ ਥੋੜ੍ਹਾ ਜਿਹਾ ਪਾਣੀ, ਬਿਲਕੁਲ ਥੋੜ੍ਹਾ, ਸਿਰਫ ਮਸਾਲਾ ਤਿਆਰ ਹੋਣ ਵਾਸਤੇ। ਲਓ ਜੀ, ਹੁਣ ਤੁਸੀਂ ਧਿਆਨ ਨਾਲ ਦੇਖੋ, ਮਸਾਲਾ ਸਾਡਾ ਕਿੰਨਾ ਵਧੀਆ ਤਿਆਰ ਹੋ ਗਿਆ। ਹੁਣ ਅਸੀਂ ਇਹਦੇ ਵਿੱਚ ਜੋ ਬੇਸਣ ਤੇ ਦਹੀਂ ਦਾ ਘੋਲ ਕੜ੍ਹੀ ਵਾਸਤੇ ਬਣਾਇਆ ਸੀ, ਉਹ ਅਸੀਂ ਇਹਦੇ ਵਿੱਚ ਪਾ ਤਾ। ਥੋੜ੍ਹਾ ਜਿਹਾ ਪਾਵਾਂਗੇ ਇਹਦੇ ਵਿੱਚ ਪਾਣੀ। ਹੁਣ ਇਹਨੂੰ ਅਸੀਂ ਚੰਗੀ ਤਰ੍ਹਾਂ ਪਕਾਵਾਂਗੇ, ਫਿਰ ਅਸੀਂ ਤੁਹਾਨੂੰ ਦਿਖਾਉਂਦੇ ਹਾਂ।
ਇਹ ਲਓ ਜੀ, ਸਾਡਾ ਆਟਾ ਹੋ ਗਿਆ ਰੈਡੀ। ਉਸ ਤੋਂ ਬਾਅਦ ਕੜ੍ਹੀ ਬਣ ਜੂਗੀ, ਫਿਰ ਮਿਲਦੇ ਆ ਤੁਹਾਨੂੰ, ਪਰੌਂਠੇ ਬਣਾ ਕੇ ਦਿਖਾਉਂਦੇ ਹਾਂ ਕਿੱਦਾਂ ਦੇ ਬਣਦੇ ਨੇ, ਤੁਸੀਂ ਦੇਖਿਓ।
ਸਾਡੀ ਕੜ੍ਹੀ ਹੋ ਗਈ ਹੈ ਰੈਡੀ। ਹੁਣ ਇਹਦੇ ਵਿੱਚ ਅਸੀਂ ਪਾਵਾਂਗੇ ਪਕੌੜੇ ਤੇ ਫਿਰ ਤੁਹਾਨੂੰ ਮਿਲਦੇ ਹਾਂ ਲਾਸਟ 'ਚ, ਦਿਖਾਉਂਗੇ ਇਹ ਕਿੱਦਾਂ ਦੀ ਲੁੱਕ ਦਊਗੀ। ਲਓ ਜੀ, ਕੜ੍ਹੀ ਹੋ ਗਈ ਸਾਡੀ ਰੈਡੀ। ਇਹ ਲੋ, ਇਹ ਹੈ ਇਹਦੀ ਫਾਈਨਲ ਲੁੱਕ। ਦੇਖੋ ਕਿੰਨੀ ਡਿਲੀਸ਼ੀਅਸ, ਕਿੰਨੀ ਯੰਮੀ ਲੱਗ ਰਹੀ ਹੈ। ਬਾਕੀ ਇਹਦੇ ਰਿਵਿਊਜ਼ ਆਪਾਂ ਲਵਾਂਗੇ ਜਦੋਂ ਸਾਰਿਆਂ ਨੂੰ ਸਰਵ ਕਰਾਂਗੇ ਕੜ੍ਹੀ। ਹੁਣ ਸਾਡੀ ਕੜ੍ਹੀ ਹੋ ਗਈ ਰੈਡੀ। ਇਸ ਤੋਂ ਬਾਅਦ ਅਸੀਂ ਹੁਣ ਬਣਾਵਾਂਗੇ ਪਿਆਜ਼ ਵਾਲੇ ਪਰੌਂਠੇ ਤੇ ਪਿਆਜ਼ ਵਾਲੇ ਪਰੌਂਠੇ ਤੋਂ ਬਾਅਦ ਅਸੀਂ vlog ਦਾ ਕਰ ਦੇਣਾ ਐਂਡ। ਬਾਕੀ ਤੁਹਾਨੂੰ ਮਿਲਾਂਗੇ ਕਿਸੇ ਨੈਕਸਟ ਵੀਡੀਓ 'ਚ।
ਮੈਂ ਲੱਗੀ ਸੀਗੀ ਬਣਾਉਣ ਪਿਆਜ਼ ਵਾਲੇ ਪਰੌਂਠੇ। ਸਭ ਤੋਂ ਪਹਿਲਾਂ ਮੈਂ ਲਿਆ ਇਹਦਾ ਪੇੜਾ ਇੱਕ, ਚੰਗੀ ਤਰ੍ਹਾਂ ਆਟਾ ਸਪਰੈਡ ਕਰਕੇ ਇਹਨੂੰ ਵੇਲਣਾ ਸੀਗਾ ਗੋਲ ਗੋਲ। ਥੋੜ੍ਹਾ ਜਿਹਾ ਨਮਕ ਕਰਕੇ ਥੋੜ੍ਹਾ ਜਿਹਾ ਆਟਾ ਜ਼ਿਆਦਾ ਗਿੱਲਾ ਹੋ ਜਾਂਦਾ, ਇਹਦੇ ਕਰਕੇ ਮਤਲਬ ਥੋੜ੍ਹੀ ਗੋਲ ਸ਼ੇਪ ਘੱਟ ਬਣਦੀ ਹੈ, ਬਣ ਜਾਂਦੀ ਹੈ ਜੇ ਪ੍ਰੋਪਰ ਆਪਾਂ ਧੂੜਾ ਵਗੈਰਾ ਲਾਈਏ। ਅਤੇ ਮੈਂ ਬਣਾ ਰਹੀ ਸੀਗੀ ਪਿਆਜ਼ ਵਾਲੇ ਪਰੌਂਠੇ। ਜੇ ਕਿਸੇ ਵੀ ਬੱਚੇ ਨੂੰ ਮਤਲਬ ਨਹੀਂ ਕੋਈ ਰੋਟੀ ਵਗੈਰਾ ਖਾਂਦੇ ਤਾਂ ਉਹਨਾਂ ਲਈ ਇਹ ਬਣਾ ਦਿਆ ਕਰੋ ਤੁਸੀਂ, ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ ਹੈਗਾ, ਨਾਲੇ ਬੱਚੇ ਬਹੁਤ ਖੁਸ਼ ਹੋ ਕੇ ਖਾਂਦੇ ਨੇ।
ਅਤੇ ਬਾਕੀ ਮੈਂ ਹੁਣ ਬਣਾਉਂਦੀ ਹਾਂ, ਇਹਨਾਂ ਨੂੰ ਪਾਉਂਦੀ ਹਾਂ ਮੈਂ ਤਵੇ ਦੇ ਉੱਪਰ। ਵੇਲੀ ਵੀ ਸੀਗੀ ਮੇਰੀ ਪਿਆਜ਼ ਵਾਲਾ ਪਰੌਂਠਾ। ਅਤੇ ਉਸ ਤੋਂ ਬਾਅਦ ਮੈਂ ਫਿਰ ਇਹਨਾਂ ਨੂੰ ਸੇਕੂੰਗੀ, ਤੇਲ ਲਾ ਕੇ ਚੰਗੀ ਤਰ੍ਹਾਂ ਦੇਸੀ ਘੀ ਲਾਊਂਗੀ, ਪਰੌਂਠਿਆਂ ਨੂੰ ਸੇਕੂੰਗੀ। ਇਹ ਰਿਹਾ ਸਾਡਾ ਆਟਾ, ਜਿਹੜਾ ਕਿ ਦੇਖਣ 'ਚ ਵੀ ਬਹੁਤ ਯੰਮੀ ਲੱਗ ਰਿਹਾ ਸੀ, ਜਦ ਕਿ ਇਹ ਪਰੌਂਠੇ ਬਹੁਤ ਹੀ ਟੇਸਟੀ ਬਣੇ ਸੀਗੇ, ਕਿਉਂਕਿ ਇਹਨਾਂ ਦੀ ਖੁਸ਼ਬੂ ਵੀ ਬਹੁਤ ਵਧੀਆ ਆ ਰਹੀ ਸੀ। ਇੱਕ ਤਾਂ ਹਰੀਆ ਹਰਾ ਧਨੀਆ ਪਾਇਆ ਸੀਗਾ, ਉੱਪਰ ਦੇਸੀ ਘਿਓ ਲੱਗਿਆ ਸੀਗਾ, ਬਹੁਤ ਹੀ ਡਿਲੀਸ਼ੀਅਸ ਅਤੇ ਬਹੁਤ ਹੀ ਯੰਮੀ ਬਣੇ ਸੀਗੇ। ਅਤੇ ਮੈਂ ਲਾ ਰਹੀ ਸੀਗੀ ਘੀ ਪਰੌਂਠੇ ਦੇ ਉੱਪਰ, ਕਿਉਂਕਿ ਰਾੜਨਾ ਸੀਗਾ ਚੰਗੀ ਤਰ੍ਹਾਂ ਇਹਨੂੰ ਪਰੌਂਠੇ ਨੂੰ। ਉਸ ਤੋਂ ਬਾਅਦ ਮੈਂ ਇਹਨਾਂ ਨੂੰ ਚੰਗੀ ਤਰ੍ਹਾਂ ਪਕਾ ਕੇ ਪਲੇਟ 'ਚ ਲਿਆ, ਬੂੰਦੀ ਵਾਲਾ ਰਾਇਤਾ ਵਿੱਚ ਰੱਖਿਆ, ਮੈਂ ਪਿਆਜ਼ ਵਾਲਾ ਪਰੌਂਠਾ, ਅਤੇ ਮੈਂ ਸਰਵ ਕਰਨਾ ਸੀਗਾ ਮੰਮੀ ਉਹਨਾਂ ਨੂੰ। ਅਤੇ ਮੈਂ ਜਦ ਮੰਮੀ ਉਹਨਾਂ ਨੂੰ ਪਰੌਂਠਾ ਦਿੱਤਾ, ਉਹਨਾਂ ਨੇ ਮੈਨੂੰ ਕਿਹਾ ਇਹ ਬਹੁਤ ਹੀ ਯੰਮੀ ਬਣਿਆ, ਕਿਉਂਕਿ ਇਹਦੇ ਵਿੱਚ ਬੇਸਣ ਪਾਇਆ ਸੀਗਾ, ਹਰੀਆਂ ਮਿਰਚਾਂ ਪਾਈਆਂ ਸੀਗੀਆਂ, ਬਹੁਤ ਹੀ ਵਧੀਆ ਟੇਸਟ ਆ ਰਿਹਾ ਸੀਗਾ। ਉਸ ਤੋਂ ਬਾਅਦ ਮੈਂ ਇਹ ਪਰੌਂਠਾ ਕਰਤਾ ਪਲੇਟ 'ਚ ਸਰਵ ਅਤੇ ਦੇ ਦਿੱਤਾ ਮੰਮੀ ਹੁਣਾਂ ਨੂੰ। ਉਸ ਤੋਂ ਬਾਅਦ ਮੈਂ ਵੀਡੀਓ ਦਾ ਇੱਥੇ ਐਂਡ ਕਰਦੀ ਹਾਂ। ਅਤੇ ਜੇ ਤੁਹਾਨੂੰ ਮੇਰੀ ਇਹ ਵੀਡੀਓ ਵਧੀਆ ਲੱਗੀ, ਤੁਸੀਂ ਇਹ ਰੈਸਪੀ ਆਪਣੇ ਘਰੇ ਟਰਾਈ ਕਰਿਓ। ਇੱਕ ਕੜ੍ਹੀ ਪਕੌੜਾ ਅਤੇ ਦੂਸਰੀ ਪਰਾਂਠੇ ਪਿਆਜ਼ ਵਾਲੇ, ਦੋ ਰੈਸਪੀਆਂ ਸੀਗੀਆਂ ਅਤੇ ਬਹੁਤ ਹੀ ਯੰਮੀ ਬਣੀਆਂ ਸੀਗੀਆਂ ਇਹ ਵਾਲੀਆਂ। ਅਤੇ ਐਵੇਂ ਹੀ ਮੈਂ ਜਿੰਨਾ ਆਟਾ ਸੀਗਾ ਸਾਰਿਆਂ ਦੇ ਪਰੌਂਠੇ ਬਣਾ ਬਣਾ ਕੇ ਉਹ ਕਰਤੇ ਸੀਗੇ। ਅਤੇ ਫਿਰ ਮੈਂ ਉਸ ਤੋਂ ਬਾਅਦ ਮੈਂ ਫਰੀ ਹੋਈ ਅਤੇ ਮੈਂ ਖੁਦ ਵੀ ਖਾਣਾ ਸੀ ਪਰੌਂਠਾ। ਅਤੇ ਓਕੇ ਜੀ, ਬਾਏ। ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਵੀਡੀਓ ਨੂੰ ਕਰ ਦਿਓ ਲਾਈਕ।